ਵਿੱਚ ਹੋ ਕੇ ਹੁੰਦੇ ਹੋਏ ਅੱਜ ਬਹੁਤ ਹੀ ਇਤਿਹਾਸਕ ਪਿੰਡ ਰਣੀਕੇ, ਰਣੀਕੇ ਇੱਕ ਬਹੁਤ ਇਤਿਹਾਸਕ ਪਿੰਡ ਹੈ ਜਿੱਥੇ ਸਾਡੇ ਉਮੀਦਵਾਰ ਪਹੁੰਚੇ ਨੇ। ਸੋ ਇੱਥੇ ਪਹੁੰਚੇ ਤੇ ਸਮੁੱਚੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਸੋ ਮੈਂ ਹੁਣ ਜ਼ਿਆਦਾ ਕੁਛ ਨਾ ਕਹਿੰਦਾ ਹਾਂ, ਮੈਂ ਸਾਡੇ ਉਮੀਦਵਾਰ meet hayer ਜੀ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਡਮੁੱਲੇ ਵਿਚਾਰ ਰੱਖਣ।
ਇਤਿਹਾਸਿਕ ਪਿੰਡ ਰਣੀਕੇ ਵਿਖੇ ਮੌਜੂਦ ਸਾਰੀ ਸੰਗਤ, ਜਿਨ੍ਹਾਂ ਵਿੱਚ ਸਾਡੀਆਂ ਮਾਤਾਵਾਂ ਬੈਠੀਆਂ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਆ, ਨੌਜਵਾਨ ਸਾਥੀ ਖੜੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਕੰਮ ਦਾ ਵੇਲਾ ਹੈ, ਅਜੇ ਕਈ ਸਾਡੇ ਭਰਾ ਕਬੀਲਦਾਰੀ ਬਣਾਉਣ ਚ ਬਿਜ਼ੀ ਹੈ, ਪਰ ਸਾਡੀਆਂ ਤਾਂ ਚੋਣਾਂ ਜਿਹੜੀਆਂ ਭਾਈ ਉਹ ਸਿਰ ਤੇ ਆਈਆਂ ਹੋਈਆਂ, ਇਲਾਕਾ ਬਹੁਤ ਵੱਡਾ ਹੈ, ਸਮਾਂ ਥੋੜ੍ਹਾ ਹੈ, ਤਾਂ ਕਰਕੇ ਲਗਾਤਾਰ ਪਿਛਲੇ ਡੇਢ ਮਹੀਨੇ ਤੋਂ ਪ੍ਰੋਗਰਾਮ ਜਿਹੜੇ ਚੱਲ ਰਹੇ ਆ। ਤੇ ਅੱਜ ਮੈਂ ਬਾਲੀਆਂ ਤੋਂ ਸਮਾਂ ਸ਼ੁਰੂ ਕੀਤਾ ਸੀ, ਰੰਗੀਆਂ, ਧੰਦੀਵਾਲ, ਮੂਲਵਾਲ, ਹਸਨਪੁਰ, ਕਈ ਪਿੰਡ ਕੱਢ ਕੇ ਅੱਜ ਮੈਂ ਤੁਹਾਡੇ ਕੋਲ ਪਹੁੰਚਿਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਦੇ ਲਈ ਇੱਥੇ ਆਇਆ ਕਿ ਪਿਛਲੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬੜੇ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਪਿਛਲੇ 2 ਸਾਲਾਂ ਤੋਂ ਕੀਤੀ ਹੈ। ਕਈ ਵਾਅਦੇ ਵੀ ਅਸੀਂ ਚੋਣਾਂ ਤੋਂ ਪਹਿਲਾਂ ਕੀਤੇ, ਉਹ ਵਾਅਦਿਆਂ ਚੋਂ ਵੀ ਕੰਮ ਜਿਹੜੇ ਕੀਤੇ, ਪਰ ਬੜੇ ਕੰਮ ਪਿਛਲੇ 2 ਸਾਲਾਂ 'ਚ ਉਹ ਵੀ ਕੀਤੇ ਜਿਹੜੇ ਅਸੀਂ ਵਾਅਦੇ ਵੀ ਨਹੀਂ ਸੀ ਕੀਤੇ।